Hello, welcome student, ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਸਵਾਗਤ ਹੈ ਜੀ ਸਟੱਡੀ ਸਕਿੱਲਸ ਵਲੌਗ ਵਿੱਚ। ਮੈਂ ਤੁਹਾਨੂੰ ਲਾਇਬ੍ਰੇਰੀ ਨਾਲ ਰਿਲੇਟਡ ਕੁਐਸਚਨ ਕਰਵਾ ਰਹੀ ਹਾਂ। ਬਹੁਤ ਹੀ ਇੰਪੋਰਟੈਂਟ ਕੁਐਸਚਨ ਨੇ ਇਹ ਪੇਪਰ ਦੇ ਅਕੋਰਡਿੰਗ। ਤੁਸੀਂ UGC NET, school library, PSSSB ਦਾ ਲਾਇਬ੍ਰੇਰੀ ਨਾਲ ਰਿਲੇਟਡ ਕੋਈ ਵੀ ਐਗਜ਼ਾਮ ਦੇਣਾ ਹੈ ਤਾਂ ਉਹਦੇ ਵਿੱਚ ਇਹ ਵਾਰ-ਵਾਰ ਪੁੱਛੇ ਜਾਣ ਵਾਲੇ ਕੁਐਸਚਨ ਨੇ, ਬਹੁਤ ਹੀ ਇੰਪੋਰਟੈਂਟ ਕੁਐਸਚਨ ਨੇ। ਤਾਂ ਮੈਂ ਤੁਹਾਨੂੰ ਕੁਐਸਚਨ ਕਰਵਾ ਰਹੀ ਹਾਂ, ਭਾਰਤ ਵਿੱਚ ਬੀ ਲਿਬ ਕੋਰਸ ਕਦੋਂ ਸ਼ੁਰੂ ਕੀਤਾ ਗਿਆ? ਬੀ ਲਿਬ ਕੋਰਸ, ਲਾਇਬ੍ਰੇਰੀ ਦਾ ਬੀ ਲਿਬ ਦਾ ਕੋਰਸ ਭਾਰਤ ਵਿੱਚ ਕਦੋਂ ਸ਼ੁਰੂ ਕੀਤਾ ਗਿਆ? ਹਾਂਜੀ, ਕਿਸੇ ਨੂੰ ਪਤਾ ਹੋਵੇ? ਹਾਂਜੀ, ਇਹ ਸ਼ੁਰੂ ਕੀਤਾ ਗਿਆ ਜੀ 1947 ਵਿੱਚ। ਭਾਰਤ ਵਿੱਚ ਬੀ ਲਿਬ ਦਾ ਕੋਰਸ ਕਦੋਂ ਸ਼ੁਰੂ ਕੀਤਾ ਗਿਆ? 1947 ਵਿੱਚ। ਤਾਂ ਇਹਨੂੰ ਕਿਹਨੇ ਸ਼ੁਰੂ ਕੀਤਾ ਸੀਗਾ? ਹਾਂਜੀ, ਕਿੱਥੇ ਸ਼ੁਰੂ ਕੀਤਾ ਗਿਆ ਸੀ ਇਹ? ਇਹ ਕੀਤਾ ਗਿਆ ਸੀ ਅਲੀਗੜ੍ਹ ਮੁਸਲਿਮ ਵਿਸ਼ਵ ਵਿਦਿਆਲੇ ਦੁਆਰਾ। ਇਹਨੂੰ ਸ਼ੁਰੂ ਕੀਤਾ ਸੀ ਅਲੀਗੜ੍ਹ ਮੁਸਲਿਮ ਵਿਸ਼ਵ ਵਿਦਿਆਲੇ ਦੁਆਰਾ। ਅਲੀਗੜ੍ਹ ਮੁਸਲਿਮ ਵਿਸ਼ਵ ਵਿਦਿਆਲੇ ਦੁਆਰਾ ਜਿਹੜਾ ਹੈਗਾ ਇਹ ਕੋਰਸ ਸ਼ੁਰੂ ਕੀਤਾ ਗਿਆ ਸੀ। ਸਾਰਿਆਂ ਨਾਲੋਂ ਪਹਿਲਾਂ ਜਿਹੜੀ ਬੀ ਲਿਬ ਦੀ ਸਟੱਡੀ ਕਰਵਾਈ ਗਈ ਸੀ, ਉਹ ਕਿੱਥੇ ਕਰਵਾਈ ਗਈ ਸੀ? ਅਲੀਗੜ੍ਹ ਮੁਸਲਿਮ ਵਿਸ਼ਵ ਵਿਦਿਆਲੇ ਵਿੱਚ। ਕਦੋਂ ਕਰਵਾਈ ਗਈ ਸੀ? 1947 ਵਿੱਚ। ਹਾਂਜੀ, ਨੋਟ ਕਰ ਲਿਆ? ਨੈਕਸਟ ਆਪਾਂ ਗੱਲ ਕਰਦੇ ਹਾਂ ਭਾਰਤ ਵਿੱਚ ਐਮ ਲਿਬ ਦਾ ਕੋਰਸ। ਐਮ ਲਿਬ ਦਾ ਕੋਰਸ ਕਿਹੜੀ ਯੂਨੀਵਰਸਿਟੀ ਨੇ ਸ਼ੁਰੂ ਕੀਤਾ ਸੀ? ਹਾਂਜੀ, ਕਿਸੇ ਨੂੰ ਪਤਾ ਹੋਵੇ? ਐਮ ਲਿਬ ਲਾਇਬ੍ਰੇਰੀ ਦਾ ਕੋਰਸ ਕਿਹੜੀ ਯੂਨੀਵਰਸਿਟੀ ਦੁਆਰਾ ਸ਼ੁਰੂ ਕੀਤਾ ਗਿਆ ਸੀ ਸਭ ਤੋਂ ਪਹਿਲਾਂ? ਹਾਂਜੀ, ਇਹ ਸ਼ੁਰੂ ਕੀਤਾ ਗਿਆ ਸੀ ਦਿੱਲੀ ਯੂਨੀਵਰਸਿਟੀ ਦੁਆਰਾ। ਕਿਹੜੀ ਯੂਨੀਵਰਸਿਟੀ ਦੁਆਰਾ? ਦਿੱਲੀ ਯੂਨੀਵਰਸਿਟੀ ਦੁਆਰਾ। ਦਿੱਲੀ ਯੂਨੀਵਰਸਿਟੀ ਦੁਆਰਾ ਕੀਤਾ ਗਿਆ ਸੀ ਸਟਾਰਟ ਐਮਲਿਬ ਦਾ ਕੋਰਸ। ਲਾਇਬ੍ਰੇਰੀ ਦਾ ਕੋਰਸ ਭਾਰਤ ਵਿੱਚ ਕਿਹੜੀ ਯੂਨੀਵਰਸਿਟੀ ਦੁਆਰਾ ਸ਼ੁਰੂ ਕੀਤਾ ਗਿਆ ਸੀ? ਤਾਂ ਇਹ ਸ਼ੁਰੂ ਕੀਤਾ ਗਿਆ ਸੀ ਦਿੱਲੀ ਯੂਨੀਵਰਸਿਟੀ ਦੁਆਰਾ। ਤੇ ਕਦੋਂ ਸ਼ੁਰੂ ਕੀਤਾ ਗਿਆ ਸੀਗਾ? ਇਹ ਸ਼ੁਰੂ ਕੀਤਾ ਗਿਆ ਸੀ 1949 ਵਿੱਚ। 1949 ਵਿੱਚ। ਹੁਣ ਤੱਕ ਮੈਂ ਤੁਹਾਨੂੰ ਦੋ ਕੁਐਸਚਨ ਕਰਾ ਚੁੱਕੀ ਹਾਂ ਕਿ ਐਮਲਿਬ ਦਾ ਕੋਰਸ ਕਿਹੜੀ ਯੂਨੀਵਰਸਿਟੀ ਵਿੱਚ ਸ਼ੁਰੂ ਕੀਤਾ ਗਿਆ ਸੀ, ਕਦੋਂ ਸ਼ੁਰੂ ਕੀਤਾ ਗਿਆ ਸੀ, ਬੀਲਿਬ ਦਾ ਕਦੋਂ ਸ਼ੁਰੂ ਕੀਤਾ ਗਿਆ ਸੀ। ਨੈਕਸਟ ਆਪਾਂ ਗੱਲ ਕਰਦੇ ਹੈਗੇ ਆ ਐਮਫਿਲ, ਲਾਇਬ੍ਰੇਰੀ ਦੀ ਐਮਫਿਲ ਕਦੋਂ ਤੇ ਕਿਹੜੀ ਯੂਨੀਵਰਸਿਟੀ ਨੇ ਸ਼ੁਰੂ ਕੀਤੀ ਸੀ?
ਤਾਂ ਨੈਕਸਟ ਗੱਲ ਹੋ ਰਹੀ ਹੈ ਜੀ ਲਾਇਬ੍ਰੇਰੀ ਦੇ ਨਾਲ ਰਿਲੇਟਡ, ਐਮਫਿਲ ਦਾ ਕੋਰਸ ਕਦੋਂ ਸ਼ੁਰੂ ਕੀਤਾ ਗਿਆ ਤੇ ਕਿਹੜੀ ਯੂਨੀਵਰਸਿਟੀ ਦੁਆਰਾ ਇਸ ਨੂੰ ਸ਼ੁਰੂ ਕੀਤਾ ਗਿਆ? ਹਾਂਜੀ, ਤਾਂ ਇਸ ਦਾ ਰਾਈਟ ਆਨਸਰ ਹੈ ਜੀ, ਕਿਸੇ ਨੂੰ ਪਤਾ ਹੋਵੇ ਤਾਂ ਦੱਸ ਦਿਓ ਜੀ ਮੈਨੂੰ ਪਹਿਲਾਂ। ਤਾਂ ਇਹ ਸ਼ੁਰੂ ਕੀਤੀ ਗਈ ਸੀ ਐਮਫਿਲ 1978 ਵਿੱਚ। 1978 ਵਿੱਚ ਲਾਇਬ੍ਰੇਰੀ ਦਾ ਐਮਫਿਲ ਦਾ ਕੋਰਸ ਹੋਣਾ ਸ਼ੁਰੂ ਹੋਇਆ ਹੈਗਾ ਤੇ ਇਹ ਦਿੱਲੀ ਯੂਨੀਵਰਸਿਟੀ ਦੁਆਰਾ ਸ਼ੁਰੂ ਕੀਤਾ ਗਿਆ। ਦਿੱਲੀ ਯੂਨੀਵਰਸਿਟੀ ਦੁਆਰਾ ਇਸ ਨੂੰ ਸ਼ੁਰੂ ਕੀਤਾ ਗਿਆ। ਲਾਇਬ੍ਰੇਰੀ ਦਾ ਐਮਫਿਲ ਦਾ ਕੋਰਸ ਹੈ ਜਿਹੜਾ 1978 ਵਿੱਚ ਹੋਣਾ ਸ਼ੁਰੂ ਹੋਇਆ ਹੈਗਾ, ਇਹਨੂੰ ਕਰਾਉਣਾ ਸਟਾਰਟ ਕੀਤਾ 1978 ਤੋਂ ਤੇ ਦਿੱਲੀ ਯੂਨੀਵਰਸਿਟੀ ਦੁਆਰਾ ਇਹਨੂੰ ਸ਼ੁਰੂ ਕੀਤਾ ਗਿਆ ਹੈਗਾ। ਨੈਕਸਟ ਗੱਲ ਕਰਦੇ ਹਾਂ ਆਪਾਂ, ਲਾਇਬ੍ਰੇਰੀ ਦੀ PhD ਕਿਸ ਯੂਨੀਵਰਸਿਟੀ ਦੁਆਰਾ ਸ਼ੁਰੂ ਕੀਤੀ ਗਈ ਹੈ ਤੇ ਕਦੋਂ ਕੀਤੀ ਗਈ ਹੈ? ਤਾਂ ਨੈਕਸਟ ਗੱਲ ਹੋ ਰਹੀ ਹੈ ਲਾਇਬ੍ਰੇਰੀ ਦੀ PhD ਦੀ। ਲਾਇਬ੍ਰੇਰੀ ਦੀ PhD ਸਭ ਤੋਂ ਪਹਿਲਾਂ ਕਿਹੜੀ ਯੂਨੀਵਰਸਿਟੀ ਨੇ ਕਰਾਉਣੀ ਸ਼ੁਰੂ ਕੀਤੀ ਸੀ ਤੇ ਕਦੋਂ? ਤਾਂ ਹਾਂਜੀ, ਇਹ ਕੋਰਸ ਹੋਣਾ ਸਟਾਰਟ ਹੋਇਆ ਸੀ 1951 ਵਿੱਚ। 1951 ਵਿੱਚ ਸ਼ੁਰੂ ਹੋਇਆ ਸੀ ਤੇ ਦਿੱਲੀ ਯੂਨੀਵਰਸਿਟੀ ਦੁਆਰਾ ਇਹਨੂੰ ਸ਼ੁਰੂ ਕੀਤਾ ਗਿਆ ਸੀ। ਦਿੱਲੀ ਯੂਨੀਵਰਸਿਟੀ ਦੁਆਰਾ ਇਹਨੂੰ ਸਟਾਰਟ ਕੀਤਾ ਗਿਆ ਸੀ। ਹਾਂਜੀ, ਨੋਟ ਕਰ ਲਓ ਜੀ, ਚਾਰੇ ਹੀ ਇੰਪੋਰਟੈਂਟ ਕੁਐਸਚਨ ਨੇ ਵੀ ਕਦੋਂ ਲਾਇਬ੍ਰੇਰੀ ਦੀ ਐਮਫਿਲ ਸਟਾਰਟ ਹੋਈ ਸੀ, ਕਦੋਂ PhD start ਹੋਈ ਸੀ, ਕਦੋਂ ਬੀ ਲਿਬ ਸਟਾਰਟ ਹੋਈ ਸੀ, ਕਦੋਂ ਐਮਲਿਬ ਸਟਾਰਟ ਹੋਈ ਸੀ। ਉਹਦੀਆਂ ਸਾਰੀਆਂ ਡੇਟਸ ਮੈਂ ਤੁਹਾਨੂੰ ਮੈਂਸ਼ਨ ਕਰ ਦਿੱਤੀਆਂ, ਕਿਹੜੀ ਕਿਹੜੀ ਯੂਨੀਵਰਸਿਟੀ ਦੁਆਰਾ ਇਹ ਸਥਾਪਿਤ ਕੀਤੀ ਗਈ ਸੀ। ਤਾਂ ਹਾਂਜੀ, ਹੁਣ ਤੱਕ ਮੈਂ ਤੁਹਾਨੂੰ ਇਹ ਚਾਰ ਕੁਐਸਚਨ ਕਰਾ ਚੁੱਕੀ ਹਾਂ, ਇੰਪੋਰਟੈਂਟ ਕੁਐਸਚਨ ਨੇ। ਤਾਂ ਬੀ ਲਿਬ ਹੋਈ ਹੈ ਜਿਹੜੀ, ਉਹ ਹੋਈ ਆ 1947 ਵਿੱਚ ਸ਼ੁਰੂ ਹੋਈ ਆ, ਅਲੀਗੜ੍ਹ ਮੁਸਲਿਮ ਵਿਸ਼ਵ ਵਿਦਿਆਲੇ ਦੁਆਰਾ ਸ਼ੁਰੂ ਹੋਈ ਹੈ। ਇੰਪੋਰਟੈਂਟ ਕੁਐਸਚਨ ਬਣ ਕੇ ਆਉਂਦਾ ਜੀ ਐਗਜ਼ਾਮ ਦੇ ਵਿੱਚ। ਤੇ ਐਮਲਿਬ ਸ਼ੁਰੂ ਹੋਈ ਆ 1949 ਵਿੱਚ, ਤਾਂ ਇਹਨੂੰ ਸ਼ੁਰੂ ਕੀਤਾ ਦਿੱਲੀ ਯੂਨੀਵਰਸਿਟੀ ਨੇ। ਐਮਫਿਲ ਸ਼ੁਰੂ ਹੋਈ ਆ 1978 ਵਿੱਚ, ਇਹਨੂੰ ਵੀ ਦਿੱਲੀ ਯੂਨੀਵਰਸਿਟੀ ਨੇ ਸ਼ੁਰੂ ਕੀਤਾ। ਤੇ PhD ਹੋਈ ਆ 1951 ਵਿੱਚ, ਤਾਂ ਇਹਨੂੰ ਵੀ ਦਿੱਲੀ ਯੂਨੀਵਰਸਿਟੀ ਨੇ ਸ਼ੁਰੂ ਕੀਤਾ। ਤਾਂ ਇੰਪੋਰਟੈਂਟ ਕੁਐਸਚਨ ਹੈ। ਅੱਗੇ ਮੈਂ ਤੁਹਾਨੂੰ ਕਰਾਉਣੀ ਹੈ ਕਿ ਬੀ ਲਿਬ ਸਭ ਤੋਂ ਪਹਿਲਾਂ ਕਿਹਨੇ ਕੀਤੀ ਹੈ, PhD library ਦੀ ਕਿਸ ਨੇ ਕੀਤੀ ਹੈ ਸਭ ਤੋਂ ਪਹਿਲਾਂ। ਇਹ ਪੇਪਰ ਦੇ ਅਕੋਰਡਿੰਗ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ। ਹਾਂਜੀ, ਨੋਟ ਕਰ ਲਓ ਸਾਰੇ, ਫਿਰ ਆਪਾਂ ਅੱਗੇ ਨੈਕਸਟ ਚੱਲਦੇ ਹਾਂ। ਹਾਂਜੀ, ਇਹ ਵੀ ਇੰਪੋਰਟੈਂਟ ਹੈ ਜੀ। ਭਾਰਤ ਵਿੱਚ ਪੁਸਤਕਾਲੇ ਸਿੱਖਿਆ ਆਰੰਭ ਕਿਸ ਨੇ ਕੀਤੀ ਹੈ ਸਭ ਤੋਂ ਪਹਿਲਾਂ? ਮੈਂ ਤੁਹਾਨੂੰ ਇਹ ਤਾਂ ਦੱਸਤਾ ਵੀ ਐਮਲਿਬ ਦਾ ਕੋਰਸ ਕਿਹਨੇ ਸ਼ੁਰੂ ਕੀਤਾ ਜਾਂ ਕਿੱਥੇ ਕਰਵਾਇਆ ਜਾਂਦਾ ਜਾਂ ਕਦੋਂ ਸਟਾਰਟ ਹੋਇਆ। ਤਾਂ ਪੁਸਤਕਾਲੇ ਸਿੱਖਿਆ ਆਰੰਭ ਕਦੋਂ ਕਿਹਨੇ ਕੀਤੀ ਹੈ ਭਾਰਤ ਵਿੱਚ ਸਭ ਤੋਂ ਪਹਿਲਾਂ? ਤਾਂ ਕੀਤੀ ਹੈ ਸ਼ਿਵਾਜੀ ਰਾਓ ਗਾਇਕਵਾੜ ਤੀਜੇ ਨੇ। ਤਾਂ ਇਸ ਨੂੰ ਕਿਸ ਨੇ ਸ਼ੁਰੂ ਕੀਤਾ ਜੀ? ਸ਼ਿਵਾਜੀ ਰਾਓ ਗਾਇਕਵਾੜ, ਸ਼ਿਵਾਜੀ ਰਾਓ ਗਾਇਕਵਾੜ ਤੀਜੇ ਨੇ ਜਿਹੜੀ ਹੈਗੀ ਆ ਭਾਰਤ ਵਿੱਚ ਪੁਸਤਕਾਲਿਆ ਸਿੱਖਿਆ ਆਰੰਭ ਕੀਤੀ ਸੀ। ਸਭ ਤੋਂ ਪਹਿਲਾਂ ਇਹਨਾਂ ਨੇ ਲਿਆਂਦੀ ਸੀ ਸ਼ਿਵਾਜੀ ਰਾਓ ਗਾਇਕਵਾੜ ਤੀਜੇ ਨੇ। ਬੜੌਦਾ ਦੇ ਰਾਜੇ ਨੇ ਕਿਸ ਨੂੰ ਬੁਲਾਇਆ ਸੀ ਪੁਸਤਕਾਲੇ ਸਿੱਖਿਆ ਆਰੰਭ ਕਰਨ ਲਈ ਭਾਰਤ ਵਿੱਚ? ਤਾਂ ਉਹ ਬੁਲਾਇਆ ਸੀ ਜੀ WA ਬੋਰਡਨ ਨੇ 1910 ਵਿੱਚ। ਇਹ ਕੁਐਸਚਨ ਤੁਹਾਨੂੰ ਮੈਂ MCQ ਵਿੱਚ ਕਰਵਾ ਚੁੱਕੀ ਹਾਂ। ਜਿਨ੍ਹਾਂ ਨੇ MCQ ਦੀ ਸੀਰੀਜ਼ ਨਹੀਂ ਦੇਖੀ, ਉਹ ਵੀਡੀਓ ਪਿੱਛੇ ਜਾ ਕੇ ਦੇਖ ਸਕਦੇ ਨੇ। MCQ ਦੀਆਂ ਮੈਂ ਤੁਹਾਨੂੰ ਸੀਰੀਜ਼ ਨਾਲ ਨਾਲ ਕਰਵਾਈ ਜਾਨੀ ਆ। ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, Study skills vlog ਨੂੰ ਸਬਸਕ੍ਰਾਈਬ ਕਰ ਲਓ ਜੀ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗਦੀ ਹੈ, ਲਾਈਕ ਐਂਡ ਸ਼ੇਅਰ ਵੀ ਕਰੋ ਜੀ। ਹਾਂਜੀ, ਅੱਗੇ ਗੱਲ ਕਰਦੇ ਹਾਂ। ਭਾਰਤ ਵਿੱਚ ਵਿਸ਼ਵ ਵਿਦਿਆਲੇ ਪੁਸਤਕਾਲੇ ਦਾ ਦਿਲ ਹੈ, ਇਹ ਕਿਸ ਨੇ ਕਿਹਾ ਸੀਗਾ? ਜਿਹੜਾ ਭਾਰਤ ਦਾ ਪੁਸਤਕਾਲੇ ਹੈ, ਭਾਰਤ ਦਾ ਜਿਹੜਾ ਪੁਸਤਕਾਲੇ ਹੈ, ਭਾਰਤ ਦਾ ਜਿਹੜਾ ਪੁਸਤਕਾਲੇ ਹੈਗਾ ਉਹ ਵਿਸ਼ਵ ਵਿਦਿਆਲੇ ਪੁਸਤਕਾਲੇ ਦਾ, ਵਿਸ਼ਵ ਵਿਦਿਆਲੇ ਪੁਸਤਕਾਲੇ ਦਾ ਦਿਲ ਹੈ, ਇੱਕ ਸ਼ਬਦ ਕਿਹਨੇ ਕਹੇ ਸੀ? ਤਾਂ ਹਾਂਜੀ, ਇਹ ਸ਼ਬਦ ਕਹੇ ਸਨ ਸਭ ਤੋਂ ਪਹਿਲਾਂ ਤਾਂ ਕਹੇ ਸੀ ਰਾਧਾ ਕ੍ਰਿਸ਼ਨ ਨੇ। ਕਿਹਨੇ ਕਹੇ ਸੀ ਸਭ ਤੋਂ ਪਹਿਲਾਂ? ਤਾਂ ਰਾਧਾ ਕ੍ਰਿਸ਼ਨ ਨੇ। ਸਭ ਤੋਂ ਪਹਿਲਾਂ ਇਹ ਸ਼ਬਦ ਕਹੇ ਸੀ ਰਾਧਾ ਕ੍ਰਿਸ਼ਨ ਨੇ। ਉਸ ਤੋਂ ਬਾਅਦ ਕਹੇ ਸੀ CD Deshmukh ਨੇ। ਫਿਰ ਇਹੀ ਸ਼ਬਦ ਦੀ ਵਰਤੋਂ ਕੀਤੀ ਸੀ CD Deshmukh ਨੇ, CD Deshmukh ਨੇ। ਹਾਂਜੀ, ਜੋ ਕਿ ਦਿੱਲੀ ਯੂਨੀਵਰਸਿਟੀ, ਦਿੱਲੀ ਵਿਸ਼ਵ ਵਿਦਿਆਲੇ ਦੇ ਕੁਲਪਤੀ ਸੀ। CD Deshmukh ਕੀ ਸੀ? ਜਿਹੜੇ ਸੀਗੇ ਦਿੱਲੀ ਵਿਸ਼ਵ ਵਿਦਿਆਲੇ ਦੇ ਕੀ ਸੀਗੇ? ਕੁਲਪਤੀ ਸੀਗੇ। ਭਾਰਤ ਵਿੱਚ ਵਿਸ਼ਵ ਵਿਦਿਆਲੇ ਨੂੰ ਜਿਹੜਾ ਹੈਗਾ ਪੁਸਤਕਾਲੇ ਦਾ ਦਿਲ ਕਿਹਾ ਜਾਂਦਾ ਹੈ, ਕਿਸ ਨੇ ਕਿਹਾ ਸੀ? ਰਾਧਾ ਕ੍ਰਿਸ਼ਨ ਨੇ। ਇਸ ਤੋਂ ਬਾਅਦ CD Deshmukh ਨੇ ਕਿਹਾ ਸੀਗਾ। ਤੇ ਭਾਰਤ ਵਿੱਚ ਪੁਸਤਕਾਲੇ ਸਿੱਖਿਆ ਦਾ ਆਰੰਭ ਕਿਸ ਨੇ ਕੀਤਾ ਸੀ? ਉਹ ਕੀਤਾ ਸੀ ਸ਼ਿਵਾਜੀ ਰਾਓ ਗਾਇਕਵਾੜ ਤੀਜੇ ਨੇ। ਹਾਂਜੀ, ਨੋਟ ਕਰ ਲਿਆ ਜੀ। ਫਿਰ ਆਪਾਂ ਨੈਕਸਟ ਕਰਦੇ ਹਾਂ।
MCQ ਦੀ ਸੀਰੀਜ਼ ਤੁਸੀਂ ਪਿੱਛੇ ਜਾ ਕੇ ਵੀਡੀਓ ਵਿੱਚ ਦੇਖ ਸਕਦੇ ਹੋ, ਸਾਰੇ ਇੰਪੋਰਟੈਂਟ ਕੁਐਸਚਨ ਕਰਾਏ ਨੇ ਪੇਪਰ ਦੇ ਅਕੋਰਡਿੰਗ, ਬਹੁਤ ਹੀ ਇੰਪੋਰਟੈਂਟ ਕੁਐਸਚਨ ਨੇ ਉਹ। ਉਹਨਾਂ ਵਿੱਚ ਤੁਹਾਡਾ MCQ ਦੇ ਵਿੱਚੋਂ ਤੁਹਾਡਾ 90% ਪੇਪਰ ਕਵਰ ਹੁੰਦਾ ਜੀ। ਹਾਂਜੀ, ਅੱਗੇ ਕਰਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। Thank you student.